ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਕਈਆਂ ਨੂੰ ਅਲਰਜੀ ਹੋਈ ਬਹੁਤ ਬਈ ਫਤਿਹ ਨੂੰ ਹਾਰ ਲੈ ਕੇ ਦੇਤਾ। ਹੈਂ, ਦੋ ਸਟੇਟ, ਡਬਲ ਸਟੇਟ ਖੇਡਿਆ ਹੋਇਆ ਇਹ। ਸਟੇਟ ਦਾ ਮਤਲਬ ਪਤਾ ਕੀ ਹੁੰਦਾ? 80 ਕਿਲੋ ਤੋਂ ਥੱਲੇ weight, 80 kilo ਤੋਂ ਥੱਲੇ ਵਾਲੇ ਓਪਨ ਦੇ ਵਿੱਚ ਸਿਰੇ ਦੇ ਪਲੇਅਰ ਆ ਜਾਂਦੇ ਆ, ਜਿਹਨੂੰ ਕਹਿੰਦੇ ਮਾਸਟਰ ਬੰਦੇ। ਹੈਂ, ਫੁੱਲ ਸਪੀਡ, ਫੁੱਲ ਸਾਰਾ ਕੁਝ, ਨਵਾਂ ਖੂਨ, ਭਾਰਾ ਬੰਦਾ ਬਾਹਲਾ ਫੜਨ ਸਕਾਲਾ। ਸਾਰਾ ਪੰਜਾਬ ਜ਼ਿਲ੍ਹੇ ਸਟੇਟ ਦੇ ਵਿੱਚ ਸਾਰੇ ਜ਼ਿਲ੍ਹਿਆਂ ਨਾਲ ਖੇਡਿਆ ਇਹ ਦੋ ਗੇਰੀ। ਕਿੰਨੇ ਜੱਫੇ ਹੁੰਦੇ ਸੀ? ਜੇ 12 ਟੱਚ 10 ਜੱਫੇ, ਜੇ 10 ਟੱਚ 8 ਜੱਫੇ ਤਕਰੀਬਨ। ਫਤਿਹ ਸੈਮੀ ਵੀ ਖੇਲੇ ਹੋ ਪਹਿਲੀ ਗੇਰੀ ਤੇ ਦੂਜੀ ਗੇਰੀ ਵੀ? ਦੋਨੇ ਗੇਰੀ ਸੈਮੀ, ਦੋਨੇ ਗੇਰੀ ਕੱਲਾ ਸੈਮੀ ਚ ਲੈ ਗਿਆ ਟੀਮ ਸੀਗੇ। ਚੱਲ ਦੋ ਚਾਰ ਕੇ ਜਵਾਕ ਨਾਲ। ਹੈਂ, ਕਈਆਂ ਨੂੰ ਬਹੁਤ ਅਲਰਜੀ ਹੋਈ। ਚੱਲ ਇਹਦਾ ਮੰਨ ਲੈਂਦੇ ਆ। ਆਹ ਖੜਾ ਮੈਂ, ਮੈਨੂੰ ਦੱਸੋ ਕਿਹੜੇ ਕਲੱਬ ਵਾਲੇ ਨੇ ਸਨਮਾਨਿਤ ਕੀਤਾ? ਕਿਹੜਾ ਮੱਝ ਬੰਨ੍ਹ ਕੇ ਗਿਆ? ਹੈਂ, ਦੱਸੋ ਕਿਹਨੇ ਫ੍ਰੈਕਚਰ ਲੋਡ ਕਰਾਉਣ ਨੂੰ ਪੈਸੇ ਦਿੱਤੇ ਆ? ਕਿਹਨੇ ਸਰਜਰੀ ਨੂੰ ਪੈਸੇ ਦਿੱਤੇ ਆ? ਦੱਸੋ ਇੱਕ ਵੀ। ਮੂੰਹ ਨਾ ਅੱਡਿਆ ਕਰੋ ਬਾਹਲਾ, ਮੱਖੀਆਂ ਪੈ ਜਾਂਦੀਆਂ ਨੇ। ਸਾਨੂੰ ਵੀ ਬੁਰਾ ਲੱਗਦੇ ਹੋ, ਕਮੈਂਟ ਜੇ ਕਰਦੇ ਹੋ, ਪੱਦ ਮਰ ਜਾਈਆਂ ਨੇ ਪੱਦ ਮਾਰਦੇ ਹੋ, ਪਰ ਆਪਾਂ ਤਾਂ ਮੰਨਦੇ ਨਹੀਂ ਉਹ ਚੀਜ਼ ਨੂੰ, ਹਨਾ। ਕੁੱਤਿਆਂ ਦਾ ਕੀ ਕੰਮ ਹੁੰਦਾ? ਭੌਂਕਣਾ। ਅਸੀਂ ਹਾਥੀ ਨਹੀਂ, ਅਸੀਂ ਸ਼ੇਰ ਹਾਂ, ਮਸਤ। ਹਾਰ ਲੈ ਕੇ ਆਉਂਦੇ ਤਾਂ ਜੀ ਕਿਹਾ ਸੀ ਨਾ, ਹੋ ਗਈ ਉਹ ਚੀਜ਼। ਅਗਲੇ ਸਾਲ ਦੇਖੋ ਕੀ ਹੋਊ। ਅਗਲੇ ਸਾਲ ਆਹ ਖੜਾ ਝੋਟਾ ਇੱਕ, ਪੰਜ ਛੇ ਦੇ ਨਾਲ ਦੇ ਅੰਦਰ ਨੇ ਉੱਥੇ ਬੈਠੇ ਆ, ਦੇਖੋ ਪੜਾਕੇ ਕਿਵੇਂ ਪੈਣੇ ਆ।